ਲੁਟੇਰਿਆਂ ਵੱਲੋਂ ਲੁੱਟ ਦੀ ਨੀਅਤ ਨਾਲ ਚਲਾਈ ਗੋਲੀ, 4 ਲੱਖ ਦੀ ਕੀਤੀ ਖੋਹ। ਤਰਨਤਾਰਨ ਦੇ ਪਿੰਡ ਕਾਦਗਿੱਲ ਵਿਖੇ ਕੁਝ ਹਥਿਆਰਬੰਦ ਲੁਟੇਰਿਆਂ ਵੱਲੋਂ ਗੋਲੀ ਚਲਾ ਕੇ 4 ਲੱਖ ਰੁਪਏ ਦੀ ਲੁੱਟ ਕੀਤੀ ਗਈ ਹੈ। ਦੱਸਿਆ ਜਾਂਦਾ ਹੈ ਕਿ ਇਹਨਾਂ ਵਿਅਕਤੀਆਂ ਵੱਲੋਂ ਗੋਲੀ ਚਲਾ ਕੇ ਪੈਟਰੋਲ ਪੰਪ ਤੇ ਮਾਲਕ ਨੂੰ ਵੀ ਜ਼ਖਮੀ ਕੀਤਾ ਗਿਆ, ਜਿਸ ਨੂੰ ਪ੍ਰਾਈਵੇਟ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ।
ਮੇਰਾ ਪਿੰਡ ਭਾਜੀ ਪਲਾਸੌਰ।
ਨਾਂ ਕੀ ਆਪਣਾ?
ਸਾਜਨ ਸਿੰਘ।
ਕਿਹੜਾ ਪੰਪ ਤੇ ਕੰਮ ਕਰਦੇ?
ਨਹਿਰਾ ਦੇ।
ਤੇ ਕੀ ਗੱਲ ਹੋਈ ਇੱਥੇ ਅੱਜ?
ਉਹ ਭਾਜੀ, ਅਸੀਂ ਨਾ ਤੇਲ ਪਾਉਣ ਦੇ ਇਦਾਂ ਹੀ ਮੋਟਰਸਾਈਕਲ ਵਿੱਚ ਤੇ ਉਧਰੋਂ ਪੰਜ ਜਣੇ ਆਏ ਆ ਤੇ ਉਹਨਾਂ ਆਉਂਦੇ ਹੀ ਬਸ ਇੱਧਰ ਨੂੰ ਸਿੱਧਾ ਨੂੰ ਕਹਿੰਦੇ ਤੇਲ ਪਾਓ, ਗੰਦੀਆਂ ਗਾਲਾਂ ਬੋਲਦੇ ਪਏ ਸੀ ਤੇ ਸਿੱਧਾ ਇੱਥੋਂ ਮੋਟਾ ਉਹ ਬੌਜ ਹੋਣੀ ਬੈਠੇ ਸੀ, ਉਹਨਾਂ ਨੂੰ ਸਿੱਧੇ ਭੱਜੇ ਆਏ ਆ ਤੇ ਉਹਨਾਂ ਨੇ ਉਹ ਰਫਲ ਫੜੀ ਸੀ ਵੱਡੀ ਇੱਕ ਤੇ ਬਾਕੀ ਸਾਰਿਆਂ ਨੇ ਪਿਸਟਲ ਹੀ ਨਾ ਛੋਟੇ, ਉਹ ਮੁੰਡੇ ਨੇ ਵੀ ਵੇਖਿਆ ਤੇ ਉਹ ਛੋਟੇ ਸੰਦ ਫੜੇ ਸੀ ਉਹਨਾਂ ਨੇ। ਤੇ ਅਸੀਂ ਤੇ ਡਰਦੇ ਮੈਂ ਉਧਰ ਨੂੰ ਪਰੇ ਨੂੰ ਹੋ ਗਿਆ ਤੇ ਮੈਂ ਹੁਣ ਮਾਰ ਨਾ ਦੇਣ ਤੇ ਉਹ ਦੂਜਾ ਮੁੰਡਾ ਵੀ ਇੱਧਰ ਨੂੰ ਹੋ ਗਿਆ, ਬੋਈ ਇੱਥੇ ਬੈਠੇ ਸੀ, ਸਾਨੂੰ ਗਾਲਾਂ ਕੱਢੀਆਂ, ਤੇਲ ਪਾਓ।
ਵੀਰੇ, ਕੀ ਨਾਂ ਤੇਰਾ?
ਕਰਨ।
ਕਿਹੜੇ ਪੰਪ ਤੇ ਕੰਮ ਕਰਦਾ?
ਨਹਿਰ ਵਾਲਿਆਂ ਦੇ।
ਤੇ ਕੀ ਗੱਲ ਹੋਈ ਅੱਜ ਇੱਥੇ?
ਇੱਥੇ ਦੁਰਘਟਨਾ ਹੋਈ, ਤੇਲ ਪਾਉਣ ਆਏ ਸੀ ਤੇ ਗੱਡੀ ਲੈ ਕੇ ਪੰਜ ਆਦਮੀ ਸੀ, ਗੱਡੀ 'ਚ ਤੇਲ ਪਾਉਣ ਆਏ ਤੇ ਤੇਲ ਨਹੀਂ ਪਿਆ ਤੇ ਉਹਨਾਂ ਬਾਊ ਤੋਂ ਚਾਬੀ ਲੈ ਗਏ ਤੇ ਬਾਊ ਦੇ ਫਾਇਰ ਮਾਰ ਕੇ ਇੱਕ ਤੇ ਉਹ ਲੁੱਟ ਮਾਰ ਕਰਕੇ ਸਾਰੀ ਲੈ ਗਏ।
ਤੇ ਲੁੱਟਿਆ ਵੀ ਅੰਦਰ?
ਹਾਂਜੀ ਹਾਂਜੀ।
ਕਿਹੜੀ ਗੱਡੀ ਤੇ ਕਿੰਨੇ ਜਾਣੇ?
ਗੱਡੀ ਵਾਈਟ ਰੰਗ ਦੀ, ਇਹਨਾਂ ਨੇ ਪਾ ਕਿਹੜੀ ਸੀ, ਸਵਿਫਟ ਦਾ ਡਿਜ਼ਾਇਰ।
ਕਿੰਨੇ ਕਿੰਨੇ ਜਣੇ?
ਪੰਜ ਚਾਰ ਜਣੇ ਹੈਗੇ।
ਚਾਰ ਜਣੇ?
ਹਾਂਜੀ, ਪੰਜ।
ਤੇ ਗੋਲੀ ਬਾਊ ਦੇ ਮਾਰੀ ਆ?
ਹਾਂਜੀ ਹਾਂਜੀ।
ਕੀ ਨਾਮ ਬਾਊ ਦੇ ਗੋਲੀ?
ਬਾਊ ਦਾ ਨਾਮ ਸ਼ਾਮ ਸਿੰਘ।
ਕੀ ਮਾਮਲਾ ਆਇਆ ਇੱਥੇ ਆਇਸ਼ਰ ਪੰਪ ਤੇ, ਕੀ ਸਾਰੀ ਘਟਨਾ ਹੋਈ?
ਇੱਥੇ ਕਰੀਬ ਸਵਿਫਟ ਵੀਡੀਆਈ ਰੰਗ ਚਿੱਟੇ ਤੇ ਜਿਹੜੇ ਆ ਪੰਜ ਕਰੀਬ ਨੌਜਵਾਨ ਆਏ ਆ ਤੇ ਆ ਕੇ ਉਹਨਾਂ ਨੇ ਇੱਥੇ ਲੁੱਟ ਖੋਹ ਲੁੱਟਣਾ ਸ਼ੁਰੂ ਕਰਤਾ। ਮਤਲਬ ਜਿਹੜਾ ਸ਼ਾਮ ਲਾਲ ਮਾਲਕ ਹੈ, ਉਹਨੂੰ ਉਹਨਾਂ ਨੇ ਲੋਕ ਦੀਆਂ ਚਾਬੀਆਂ ਮੰਗੀਆਂ, ਜਿਹਦੇ ਕੋਲ ਦੇ ਉਹਨੂੰ ਥੋੜਾ ਜਿਹਾ ਦੇਣ ਤੋਂ ਇਨਕਾਰ ਕੀਤਾ, ਜਿਸ ਤੇ ਉਹਨਾਂ ਨੇ ਉਹਦੇ ਪੱਟ ਵਿੱਚ ਗੋਲੀ ਮਾਰੀ ਹੈ ਤੇ ਉਸ ਤੋਂ ਬਾਅਦ ਚਾਬੀਆਂ ਖੋਹ ਕੇ ਜਿਹੜੇ ਆ ਕੁਛ ਜਿਹੜੀ ਇੱਥੇ ਇਹਨਾਂ ਤੋਂ ਪੇਮੈਂਟ ਹੈ ਉਹ ਖੋਹ ਕੇ ਲੈ ਗਏ।
ਉਹ ਕਿੰਨੀ ਕੁ ਪੇਮੈਂਟ ਲੁੱਟੀ ਗਈ ਹੁੰਦਾ ਪਤਾ ਚੱਲਿਆ ਕੋਈ ਫਸਟ ਇਨਵੈਸਟੀਗੇਸ਼ਨ?
ਇਹਦੇ ਤੱਕ ਹਜੇ ਤੱਕ ਕੁਛ ਨਹੀਂ ਪਤਾ ਲੱਗਿਆ, ਕਿਉਂਕਿ ਜਿਹੜੇ ਮਾਲਕ ਨੇ ਉਹ ਹਸਪੀਟਲ 'ਚ ਐਡਮਿਟ ਕੀਤੇ ਨੇ, ਉਹਨਾਂ ਦੇ ਆਉਣ ਤੇ ਹੀ ਪਤਾ ਲੱਗੂਗਾ ਵੀ ਕਿੰਨੀ ਹੋਈ ਹੈ।
ਕਿਹੜੇ ਰੰਗ ਦੀ ਗੱਡੀ ਸੀ ਜਿੱਥੇ ਸਵਾਰ ਹੋ ਕੇ ਆਏ?
ਇਹ ਵੀਡੀਆਈ ਰੰਗ ਚਿੱਟਾ।
ਸਵਿਫਟ ਗੱਡੀ?
ਸਵਿਫਟ, ਹਾਂ।
ਤੇ ਮੁੜ ਕੇ ਬਾਅਦ ਚ ਫਰਾਰ ਹੋ ਗਏ ਸਰ ਗੋਲੀਆਂ?
ਹਾਂਜੀ ਹਾਂਜੀ।
ਕਿੰਨੇ ਕੁ ਫਾਇਰ ਰੌਂਦ, ਕੋਈ ਫਾਇਰ ਹੋਏ?
ਇੱਕ ਫਾਇਰ ਹੋਇਆ।
ਇੱਕ?
ਹਾਂਜੀ।
ਤੇ ਜਿਨ੍ਹਾਂ ਦੀ ਗੋਲੀ ਵੱਜੀ ਉਹਨਾਂ ਨੂੰ ਕਿੱਥੇ ਐਡਮਿਟ ਕਰਾਇਆ ਗਿਆ?
ਉਹ ਤਰਨ ਤਾਰਨ ਲੱਗ ਗਏ ਜੀ।
ਤੇ ਸੀਸੀਟੀਵੀ ਚ ਕੁਝ ਸਾਹਮਣੇ ਆਇਆ ਸੀ?
ਚੈੱਕ ਕਰ ਰਹੇ।